ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਬੁੱਧ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਆ। ਬਾਘੇ ਪੁਰਾਣੇ ਤੋਂ ਭਗਤੇ ਵਾਲੀ ਸੜਕ ਤੇ ਬਾਈ ਦਾ ਘਰ ਆ, ਨਾਲ ਨਸੀਬ ਪੈਲਸ ਰਹਿ ਜਾਂਦਾ, ਰੋਡ ਦੇ ਉੱਪਰ ਹੀ ਆ। ਨਸੀਬ ਪੈਲਸ ਦੇ ਬੈਕ ਸਾਈਡ ਬਾਈ ਦਾ ਘਰ ਆ। ਅੱਜ ਦੀ ਵੀਡੀਓ ਦੇ ਵਿੱਚ ਨਗ ਤਾਂ ਤੁਹਾਨੂੰ ਦੋ ਵਿਖਾਉਣੇ ਸੀ, ਪਰ ਇੱਕ ਆਹ ਜਿਹੜੀ ਦੋ ਨੰਬਰ ਤੇ ਵਹਿੜ ਖੜੀ ਆ, ਦੁੱਧ ਤਾਂ ਇਹਦੇ ਥੱਲੇ ਬਹੁਤ ਆ, ਪਰ ਬਾਈ ਕਹਿੰਦਾ ਡਾਲੇ 'ਚ ਇਹਦਾ ਪੈਰ ਝਾੜ ਗਿਆ ਸੀ, ਪਰਲੇ ਪੈਰ ਤੋਂ ਮਾੜੀ ਜੀ ਪੀੜ ਜੀ ਮੰਨਦੀ ਆ। ਜੇ ਕੋਈ ਲੈਣ ਦਾ ਚਾਹਵਾਨ ਹੋਵੇ ਤਾਂ ਤੁਸੀਂ ਫੋਨ ਲਾ ਲਿਓ, ਇਨਫੋਰਮੇਸ਼ਨ ਉਹਦੀ ਵੀ ਤੁਹਾਨੂੰ ਦੇ ਦੂੰਗਾ, ਤੇ ਨਹੀਂ ਬਾਈ ਕਹਿੰਦਾ ਦੋਵਾਂ ਚਾਰਾਂ ਦਿਨਾਂ ਦੁਬਾਰਾ ਉਹਦੀ ਵੀਡੀਓ ਪਾ ਦਿਆਂਗੇ। ਇੱਕ ਆ ਗੱਬਣ ਵਹਿੜ, ਇਨਫੋਰਮੇਸ਼ਨ ਲੈ ਦੇਣਾ, ਇੱਕ ਸੂਈ ਸਵਾਈ ਹੈ, ਇੱਕ ਗੱਬਣ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ, ਦੱਸ ਦਈਏ।
ਨਾਮ ਕਮਲਪ੍ਰੀਤ ਸਿੰਘ, ਪਿੰਡ ਬੁੱਧ ਸਿੰਘ ਵਾਲਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦੇ।
ਅਠਾਸੀ ਸੱਤ ਪੱਚੀ ਚੌਦਾਂ ਚਾਰ ਚੁਰਾਨਵੇਂ, ਅਠਾਸੀ ਸੱਤ ਪੱਚੀ ਚੌਦਾਂ ਚਾਰ ਚੁਰਾਨਵੇਂ।
ਇਹ ਤੋਂ ਸ਼ੁਰੂ ਕਰ ਲਾ ਕਮਲ, ਕਿੰਨਵਾਂ ਸੂਆ?
ਇਹ ਬਈ ਦੂਜਾ ਸੂਆ ਸੂਣੀ ਹੈ।
ਹੂੰ
ਪਹਿਲੇ ਸੂਏ ਜਿਹਤੋਂ ਆਪਾਂ ਲਈ ਆ, ਉਹ ਆਂਦੇ ਵੀਹ ਕਿੱਲੋ ਦੁੱਧ ਚੋਇਆ।
ਹੂੰ ਹੂੰ
ਅਗਲਾ ਆਪਦੀ ਸਮਝ ਨਾਲ ਲੈ ਜੇ ਬਈ, ਜੇ ਹਿਸਾਬ ਨਾਲ ਲੇਵਾ ਏ ਦੁੱਧ ਦੇਊਗੀ।
ਸਮਾਂ
ਸਮਾਂ ਬਾਅਦ ਤਿਆਰ ਹੀ ਹੈ ਬਈ, ਇੱਕ ਦੋ ਦਿਨ ਲੈ ਸਕਦੀ ਹੈ, ਨਹੀਂ ਤਿਆਰ ਹੈ ਬਈ।
ਕੱਢੀਏ ਬਾਹਰ ਨੂੰ। ਦੋਸਤੋ, ਬਾਈ ਕਹਿੰਦਾ ਤਿਆਰ ਹੀ ਆ, ਲੈ ਜੇ ਤੇ ਇੱਕ ਅੱਧਾ ਦਿਨ ਲੈ ਜੇ, ਸੂਪੇ ਦਾ ਭਾਵੇਂ ਰਾਤ ਨੂੰ ਸੂਪੇ, ਉਹ ਤੁਹਾਨੂੰ ਵੀ ਪਤਾ ਗੱਭਣ ਪਸ਼ੂ ਦਾ ਪਤਾ ਨਹੀਂ ਹੁੰਦਾ।
ਬਾਕੀ ਵਾਲ ਵੂਲ ਕੱਢੀ ਫਿਰਦੀ ਹੈ।
ਹੂੰ ਬਾਕੀ ਵਾਲ ਢਿੱਲਾਂ ਕਰਮਾਂ ਵਾਲੀ ਸਾਰੀ ਕੱਢੀ ਫਿਰਦੀ ਆ, ਤਿਆਰ ਹੀ ਮੰਨੋ, ਹੋ ਸਕਦਾ ਦੋਵਾਂ ਘੰਟਿਆਂ ਨੂੰ ਸੂਪੇ, ਹੋ ਸਕਦਾ ਰਾਤ ਨੂੰ ਸੂਪੇ। ਵੀਹ ਕਿਲੋ ਦੁੱਧ ਦਿੱਤਾ ਪਹਿਲਾਂ ਨੇ, ਦੂਜੇ ਸੂਏ ਸੂਣ ਨੂੰ ਹੁਣ ਜਮਾਂ ਤਿਆਰ ਹੈ। ਵਜਨ ਵੁਜਨ ਬਹੁਤ ਹੈ, ਮੋਟੇ ਮੋਟੇ ਥਾਣ ਆ, ਚਾਰ ਹੀ ਥਾਣ ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ, ਚਾਰੇ ਥਣ ਪੀੜ੍ਹੀ ਤੇ ਪਾਵੇ ਵਾਂਗੂ, ਚਾਰੇ ਗੁੱਠਾਂ ਨੁੱਕਰਾਂ ਤੇ ਲੱਗੇ ਹੋਏ ਆ। ਭਾਵੇਂ ਹੱਥੀਂ ਚੋਲਿਓ ਤੇ ਭਾਵੇਂ ਮਸ਼ੀਨ ਤੇ ਚੋਲਿਓ, ਥਣ ਦਾ ਸਾਈਜ਼ ਪੂਰਾ ਸੋਹਣਾ, ਮੋਟੇ ਮੋਟੇ ਥਣ।
ਬਾਕੀ ਸੀਲ ਸਾਊ ਬਹੁਤ ਹੈ ਬਈ।
ਬਾਕੀ ਸੀਲ ਸਾਊ ਵਾਲਾ ਤਾਂ ਕੋਈ ਲੇਖਾ ਹੀ ਨਹੀਂ, ਬਾਈ ਕਹਿੰਦਾ ਇੰਨੀ ਸੀਲ ਸਾਊ ਆ, ਜਿੱਥੇ ਮਰਜ਼ੀ ਖੜਾ ਕੇ ਅਗਲਾ ਚਵਾਈ ਕਰ ਲੇ। ਦੂਜਾ ਸੂਆ, ਚੰਗੀ ਭਾਰੀ, ਚੰਗੇ ਵਜਨ ਵਾਲੀ, ਚੰਗੇ ਦੁੱਧ ਵਾਲੀ ਵੈੜ।
ਬਾਕੀ ਗਰਮੀ ਰਹਿਤ ਆ ਬਈ।
ਹੂੰ ਬਾਕੀ ਇਹ ਵੀ ਗੱਲ ਆ, ਦਿਨ ਗਰਮੀ ਦੇ ਆ, ਗਰਮੀ ਰਹਿਤ ਆ, ਕ੍ਰੋਸਿੰਗ ਚ ਪੈਂਦੀ ਆ, ਫੈਟ ਫੂਟ ਵੀ ਚੰਗੀ ਆ ਜੂਗੀ ਤੇ ਬਾਕੀ ਗਰਮੀ ਗੁਰਮੀ ਵੀ ਘੱਟ ਹੀ ਮਨਾਊਗੀ। ਬਾਕੀ ਗਰਮੀ ਤਾਂ ਹੁਣ ਪਤਾ ਤੁਹਾਨੂੰ ਫੁੱਲ ਹੀ ਪੈਂਦੀ ਤੇ ਬਾਈ ਦੀਆਂ ਵੀ ਟੀਨਾਂ ਤੇ ਟੀਨਾਂ ਦੇ ਥੱਲੇ ਖੜੇ ਸਾਰੇ ਪਸ਼ੂ ਮੌਜ ਨਾਲ। ਆਹ ਵੇਖ ਲਓ, ਸੀਲ ਸਾਊ ਪੂਰੀ ਆ।
ਨਿਆਣਾ ਪਾਉਣਾ ਪਾਲੋ, ਨਹੀਂ ਪਾਉਣਾ ਨਾ।
ਠੀਕ ਹੈ, ਨਿਆਣਾ ਪਾਉਣਾ ਤਾਂ ਪਾ ਸਕਦੇ ਆ ਤੁਸੀਂ, ਨਹੀਂ ਪਾਉਣਾ ਤਾਂ ਤਾਂ ਵੀ ਕੋਈ ਚੱਕਰ ਨਹੀਂ। ਸੀਲ ਫੁੱਲ ਆ, ਉੱਪਰੋਂ ਸਵਾ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ, ਪੱਟਾਂ 'ਚ ਫਸਿਆ ਪਿਆ, ਵਲ ਢਿੱਲਾਂ ਕਰਮ ਵਾਲੀਆਂ ਸਾਰੀਆਂ ਕੱਢੀ ਫਿਰਦੀ ਆ, ਸੂਣ ਨੂੰ ਤਿਆਰ ਆ। ਹੋ ਸਕਦਾ ਦੋਵਾਂ ਘੰਟਿਆਂ ਨੂੰ ਸੂਪੇ, ਹੋ ਸਕਦਾ ਆਥਣ ਨੂੰ ਸੂਪੇ, ਯਾਨੀ ਕਿ ਵਹਿੜ ਜਮਾਂ ਤਿਆਰ ਆ, ਆਏਂ ਨਹੀਂ ਕੱਚੀ ਕਿ ਹਫਤਾ ਲੈ ਜੂਗੀ, ਉਹ ਗੱਲ ਨਹੀਂ।
ਤਿਆਰ ਆ ਜਮਾ, ਹੋ ਸਕਦਾ ਦੋਵਾਂ ਘੰਟਿਆਂ ਨੂੰ ਸੂਪੇ। ਜਾਇਜ਼ ਮੁੱਲ ਕਮਲਾ,
ਇਹ ਬਈ ਤਰੇਹਠ ਹਜ਼ਾਰ ਦੀ ਦੇ ਦੇ, ਮਾਨ ਤਾਨ ਕਰਦਾ।
ਮਾਨਤਾਨ ਹੋ ਜੂ। ਸੱਠ ਦੇ ਤਿੰਨ ਬਾਈ ਕਹਿੰਦਾ ਤਰੇਹਠ ਹਜ਼ਾਰ ਦੀ ਦੇ ਦੇਣੀ ਆ, ਮਾਨਤਾਨ ਹੋ ਜੂ। ਵੀਹ ਕਿਲੋ ਦੁੱਧ ਪਹਿਲਾਂ ਨੇ ਦਿੱਤਾ, ਵੀਹ ਮੰਨ ਕੇ ਭਾਵੇਂ ਬਾਈ ਕਹਿੰਦਾ ਕੋਈ ਵੀ ਸੌਦਾ ਕਰ ਲੇ, ਇਹਨਾਂ ਖੁੱਲਾ ਦੁੱਧ ਪਿਆ ਜੂ। ਬਾਕੀ ਕੋਈ ਫੂਟ ਛਾਂਗ ਨਹੀਂ, ਨਾ ਕੋਈ ਸਾਈਡ ਨਹੀਂ, ਕੋਈ ਭਲ ਨਹੀਂ, ਜਮਾਂ ਪੱਧਰ ਹਵਾਨਾ ਰੂੰ ਵਰਗਾ।
ਬਾਕੀ ਸੀਲ ਤਾਂ ਬਈ ਇੰਨੀ ਆਪ ਹੱਕਣੀ ਪੈਂਦੀ ਹੈ ਗਾਂ ਨੂੰ ਉੱਥੇ।
ਹਾਂ, ਆ ਤੁਸੀਂ ਵੇਖ ਹੀ ਲਈ ਹੈ।
ਲਓ ਬੜਾਈ ਪੁੱਠੇ ਪਾਸੇ ਦੀ ਪੈ ਗਈ।
ਪਰਲਾ ਪਾਸਾ ਵਿਖਾਉਣ ਵਾਸਤੇ ਬਾਈ ਨੇ ਧੱਕਾ ਮਾਰ ਕੇ ਪਰੇ ਨੂੰ ਕੀਤੀ ਹੈ ਤੇ ਨਹੀਂ ਇਹ ਕਰਮ ਵਾਲੀ ਨੇ ਲੱਤ ਵੀ ਨਹੀਂ ਚੱਕੀ ਤੇ ਇਹਨੇ ਮਾਰਨਾ ਤਾਂ ਵਿਚਾਰੀ ਨੇ ਕਾਹਦਾ। ਦੋ ਨੰਬਰ ਬਾਰੇ ਦੱਸ ਕਿਵੇਂ ਕੀ ਗੱਲ ਹੋ ਗਈ?
ਇਹ ਬਈ ਸੂਆ ਤਾਂ ਦੂਜਾ ਏ, ਅੱਜ ਹਫ਼ਤਾ ਹੋ ਗਿਆ ਸੂਈ ਨੂੰ ਵਹਿੜ ਨੂੰ।
ਹੂੰ, ਠੀਕ ਆ,
ਤੇ ਕਿਤੇ ਨਾ ਲਾਉਣ ਲੱਗੇ ਡਾਲੇ 'ਚ ਪੈਰ ਵੱਜਿਆ ਇਹਦਾ, ਤੇ ਲੰਗ ਮਾਰ ਗਈ ਆ ਥੋੜਾ ਜਿਹਾ।
ਠੀਕ ਆ। ਪਰਲਾ ਪੈਰ ਪੀੜ ਕੱਢ ਗਈ
ਹਾਂ, ਪਰਲਾ ਪੈਰ। ਹਾਂ, ਦੁੱਧ ਇਹਦੇ ਥੱਲੇ ਹੈਗਾ ਬਾਈ ਤੇਈ ਕਿਲੋ, ਇਸ ਟਾਈਮ ਤਿਆਰ ਆ।
ਬਾਈ, ਐਜ ਤਿਆਰ ਆ, ਜੇ ਕਿਸੇ ਨੇ ਹੱਥ ਨੇ ਚੋਣੀ ਹੋਵੇ।
ਬੜਾ ਹੀ ਚਾਰ ਡੰਗ ਚੋਲੇ ਆਪਣੇ ਨੂੰ।
ਠੀਕ ਹੈ।
ਹਾਂ, ਮਗਰ ਵੱਛਾ ਉਹ।
ਮਗਰ ਕੀ ਇਹਦੇ ਦੋਸਤੋ? ਮਗਰ ਇਹਦੇ ਵੱਛਾ।
ਤੇ ਐਵੇਂ ਕਹਿ ਲਈਏ ਆਪਣੀ ਤਾਂ ਲਈ ਵੀ ਮਹਿੰਗੀ ਸੀਗੀ, ਹੁਣ ਆਉਂ ਚੱਲ ਬਈ ਇਹਦਾ ਘਾਟੇ ਵਾਧੇ ਨਾਲ ਹੀ ਆ।
ਠੀਕ ਹੈ।
ਤੇ ਹੁਣ ਵਹਿੜ ਆਪਾਂ ਦੋ ਘੱਟ ਅੱਸੀ ਦੀ ਦੇ।
ਹਾਂ, ਇਹ ਤਾਂ ਗੱਲ ਹੈਗੀ ਹੈ। ਅਠੱਤਰ ਹਜ਼ਾਰ ਦੀ।
ਹਾਂ, ਲਈ ਪਚਾਸੀ ਹਜ਼ਾਰ ਦੀ ਵਹਿੜ।
ਠੀਕ ਹੈ ਦੋਸਤੋ, ਬਾਈ ਕਹਿੰਦਾ ਪਚਾਸੀ ਹਜ਼ਾਰ ਦੀ ਵਹਿੜ ਲਈ ਵੀ ਆਪਣੀ।
ਹਾਂਜੀ।
ਬਾਈ ਤੇਈ ਕਿਲੋ ਅੱਜ ਸੱਤਵੇਂ ਦਿਨ ਦੀ ਸੂਈ ਥੱਲੇ ਦੁੱਧ ਤਿਆਰ ਹੈ। ਕੱਦ ਵੱਡਾ, ਵਜਨ ਬਹੁਤ ਹੈ, ਬਾਈ ਤੇਈ ਕਿਲੋ ਤਿਆਰ ਹੈ। ਡਾਲੇ 'ਚ ਪਰਲਾ ਪੈਰ ਬਾਈ ਕਹਿੰਦਾ ਉਹ ਪਾਬਾ ਖੁਰੀ ਅੜ ਗਈ ਤੇ ਉਹਦੇ ਕਰਕੇ ਮਾੜੀ ਮੋਟ ਮਰੋੜੀ ਗਈ ਹੋਊਗੀ, ਮੋਚ ਮੂਚ ਆ ਗਈ ਹੋਣੀ ਆ।
ਬਾਕੀ ਸੀਲ ਇਹ ਵੀ ਬਹੁਤ ਆ, ਦੋਨੀ ਪਾਸੇ ਬਹਿ ਕੇ ਚੋਨੇ ਆ।
ਠੀਕ ਹੈ। ਬਾਕੀ ਜਿਹਦੇ ਪਸੰਦ ਆਊ ਅਗਲਾ ਬਾਈ ਦੇ ਘਰੇ ਆ ਜੇ, ਆਪਦੀ ਤਸੱਲੀ ਕਰ ਲੇ। ਵੀਰ ਤਾਂ ਕਹਿੰਦਾ ਸੀ ਵੀਡੀਓ ਇਹਦੀ ਆਪਾਂ ਨਹੀਂ ਬਣਾਉਂਦੇ, ਜਿੱਦਣ ਇੱਕ ਅੱਧੇ ਦਿਨ 'ਚ ਸੈੱਟ ਹੋ ਗਈ ਫੇਰ ਹੀ ਬਣਾਵਾਂਗੇ, ਪਰ ਆਪਾਂ ਚਲੋ ਵੀਡੀਓ ਇਹਦੀ ਵੀ ਬਣਾਉਣੀ ਸੀਗੀ ਤੇ ਚਲੋ ਨਾਲ ਉਹਦਾ ਵੀ ਦੱਸਤਾ। ਜੇ ਕੋਈ ਲੈਣ ਦਾ ਚਾਹਵਾਨ ਹੋਵੇ ਤਾਂ ਫੋਨ ਲਾ ਲਿਓ। ਬਾਈ ਤੇਈ ਕਿਲੋ ਦੁੱਧ ਤਿਆਰ ਆ ਕੰਡੇ ਵਾਲਾ, ਤੇ ਵੀਡੀਓ ਕਾਲ ਤੇ ਅਗਲਾ ਆਪਦੀ ਤਸੱਲੀ ਕਰ ਸਕਦਾ।
ਬੜਾ ਹੀ ਚਾਰ ਡੰਗ ਚੋਲੇ ਆਪਾਂ ਨੂੰ ਇਹ ਚ ਹੈ ਨਹੀਂ ਗਾ ਕੋਈ।
ਠੀਕ ਹੈ। ਬਾਈ ਕਹਿੰਦਾ ਭਾਵੇਂ ਚਾਰ ਟਾਈਮ ਚੋਲੇ, ਫਿਰ ਦੁੱਧ ਹੋਊਗਾ ਤਾਂ ਹੀ ਕਹਿੰਦਾ ਚਾਰ ਟਾਈਮ ਚੋਲੇ। ਸਮਾਂ ਵੇਖ ਲਿਓ, ਬਣਾ ਰਹੇ ਆ ਸਾਢੇ ਗਿਆਰਾਂ ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ, ਸ਼ਾਮ ਤੱਕ ਹਵਾਨਾ ਦੁੱਧ ਨਾਲ ਭਰ ਲੈਣਾ। ਅੱਜ ਦੀ ਵੀਡੀਓ ਦੇ ਵਿੱਚ ਦੋ ਜਾਨਵਰ ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਆ, ਫੋਨ ਨੰਬਰ ਸਕਰੀਨ ਤੇ ਆ, ਜਾਇਜ਼ ਮੁੱਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।